ਜਿਹੜਾ ਸਾਡਾ ਕੋਰਸ ਹੈ, ਸਾਡਾ ਗਵਰਨਮੈਂਟ ਅਪਰੂਵਡ ਕੋਰਸ ਹੈ ਐਂਡ ਇੱਥੇ ਜਿੰਨੇ ਵੀ ਸਾਡੇ ਕੋਰਸ ਚੱਲਦੇ ਪਏ ਨੇ, ਸਿਰਫ ਕੁਕਿੰਗ ਨਹੀਂ, ਬਾਕੀ ਵੀ ਕੋਰਸ ਹੈ, ਟੋਟਲੀ ਫ੍ਰੀ ਆਫ ਕੋਸਟ ਚੱਲਦੇ ਪਏ ਨੇ। ਇੱਥੇ ਬੱਚਿਆਂ ਨੂੰ Indian Indian cuisine, continental cuisine, tandoor, Italian, Chinese and ਕਾਫੀ ਸਾਰੇ ਜੋ ਕਿ ਫੇਮਸ ਕੁਜ਼ੀਨ ਹੈਗੇ ਨੇ, ਸਾਰੇ ਬੱਚਿਆਂ ਨੂੰ ਸਿਖਾਏ ਜਾਂਦੇ ਨੇ।
ਕਾਫੀ ਕੁਛ ਮੈਮ ਸਿੱਖ ਗਿਆ, ਕਟਿੰਗ ਕਰਨਾ ਸਿੱਖ ਗਿਆ, ਪਿਆਜ਼ ਦੀ ਕਟਿੰਗ, ਸਬਜ਼ੀਆਂ ਦੀ ਕਟਿੰਗ, ਮਸਾਲਿਆਂ ਦਾ ਪਤਾ ਲੱਗ ਗਿਆ ਜੀ।
ਬਾਹਰ ਜਾਓ ਤਾਂ ਡੇਢ ਦੋ ਲੱਖ ਦਾ ਕੋਰਸ ਹੁੰਦਾ ਹੈ। ਇੰਸਟੀਚਿਊਟ 'ਚ ਤਾਂ ਸਹੀ ਹੈ, ਬਾਹਰ ਜਾਣ ਲਈ ਵਧੀਆ ਹੈ।
मेरा बाहर का जाने का सपना था, इसलिए मैंने इसी इंस्टीट्यूट को चूज़ किया कि मुझे यहाँ से बहुत कुछ मिल सीखने को मिला।
Great Punjab TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਦਰਸ਼ਕੋ, ਕੀ ਤੁਸੀਂ ਵੀ ਫ੍ਰੀ ਦੇ ਵਿੱਚ ਸ਼ੈਫ ਬਣਨਾ ਚਾਹੁੰਦੇ ਹੋ? ਜੀ ਹਾਂ, ਬਿਲਕੁਲ ਤੁਸੀਂ ਸਹੀ ਸੁਣਿਆ। ਮੈਂ ਅੱਜ ਇੱਕ ਅਜਿਹੇ ਇੰਸਟੀਚਿਊਟ ਦੇ ਵਿੱਚ ਪੁੱਜੀ ਹਾਂ ਜਿੱਥੇ ਨੌਜਵਾਨਾਂ ਨੂੰ ਫ੍ਰੀ ਦੇ ਵਿੱਚ ਜਿਹੜਾ ਕੁਕਿੰਗ ਦਾ ਉਹ ਕੋਰਸ ਕਰਵਾਇਆ ਜਾਂਦਾ ਹੈ। ਆਓ ਇਸ ਬਾਰੇ ਜ਼ਿਆਦਾ ਜਾਣਕਾਰੀ ਲੈਂਦੇ ਹਾਂ। ਮੇਰੇ ਨਾਲ ਸਰ ਮੌਜੂਦ ਨੇ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਰਨ।
ਤੇ ਸਰ, ਇੱਥੇ ਕਿਸ ਤਰ੍ਹਾਂ ਇਹ ਕੋਰਸ ਜਿਹੜਾ ਹੈ ਫ੍ਰੀ ਦੇ ਵਿੱਚ ਕਰਵਾਇਆ ਜਾਂਦਾ, ਇਹਦੇ ਬਾਰੇ ਜਾਣਕਾਰੀ ਦਿਓ ਸਾਨੂੰ।
ਸੋ ਬੇਸਿਕਲੀ ਜਿਹੜਾ ਸਾਡਾ ਕੋਰਸ ਹੈ, ਸਾਡਾ ਗਵਰਨਮੈਂਟ ਅਪਰੂਵਡ ਕੋਰਸ ਹੈ ਐਂਡ ਇੱਥੇ ਜਿੰਨੇ ਵੀ ਸਾਡੇ ਕੋਰਸ ਚੱਲਦੇ ਪਏ ਨੇ, ਸਿਰਫ ਕੁਕਿੰਗ ਨਹੀਂ, ਬਾਕੀ ਵੀ ਕੋਰਸ ਹੈ, ਟੋਟਲੀ ਫ੍ਰੀ ਆਫ ਕੋਸਟ ਚੱਲਦੇ ਪਏ ਨੇ। ਐਂਡ ਜਿਹੜੇ ਸਾਡੇ ਇੰਸਟੀਚਿਊਟ ਦੀ ਜੋ ਹੈਗੀ ਹੈ, ਇਸ ਦਾ ਨਾਮ ਹੈਗਾ I S D Institute of Skill Development. ਤੋਂ ਨਾਮ ਵਿੱਚ ਸਕਿੱਲ ਡਿਵੈਲਪਮੈਂਟ ਹੈ ਐਂਡ ਫ੍ਰੀ ਆਫ ਕੋਸਟ, ਬਿਲਕੁਲ ਟੋਟਲੀ ਫ੍ਰੀ ਹੈ, ਗਵਰਨਮੈਂਟ ਅਪਰੂਵਡ। ਸੋ ਇਸ ਦੇਖ ਸਕਦੇ ਹੋ ਤੁਸੀਂ, ਦੇਖ ਸਕਦੇ ਕਿ ਇੱਥੇ ਸਾਡੀ ਮਾਸਟਰ ਕਲਾਸਿਸ ਚੱਲਦੀਆਂ ਪਈਆਂ ਨੇ ਐਂਡ ਸਟੂਡੈਂਟਸ ਕਾਫੀ ਇੰਟਰਸਟ ਲੈ
ਹਾਂਜੀ, ਸਟੂਡੈਂਟਸ ਕੀ ਬਣਾ ਰਹੇ ਨੇ, ਥੋੜਾ ਸਾਨੂੰ ਦੱਸੋ ਕੀ ਤਿਆਰ ਕਰ ਰਹੇ ਨੇ?
ਕੱਟ ਕੱਟ ਸਟੂਡੈਂਟਸ ਕਾਫੀ ਇੰਟਰਸਟ ਲੈ ਕੇ ਜੋ ਆਪਣੀ ਆਈਟਮਸ ਨੇ ਉਹ ਸਿੱਖਦੇ ਪਏ ਨੇ, ਲਾਈਕ ਜੋ ਕਿ ਸਾਡੀ ਅੱਜ ਦੀ ਡਿਸ਼ ਸੀ, ਜੋ ਕਿ ਸਾਰਿਆਂ ਦੀ ਫੇਵਰਿਟ ਸ਼ਾਹੀ ਪਨੀਰ ਐਂਡ ਲੱਛਾ ਪਰਾਠਾ। ਦੇਖ ਸਕਦੇ ਹੋ ਸਟੂਡੈਂਟ ਆਪਣੀ ਪ੍ਰੈਕਟਿਸ ਕਰਦੇ ਪਏ ਨੇ ਐਂਡ
ਸਰ, ਥੋੜਾ ਤਿਆਰ ਕਰਕੇ ਸਾਨੂੰ ਦੱਸੋਗੇ?
ਹਾਂਜੀ, ਚਲੋ ਅਸੀਂ ਤੁਹਾਨੂੰ ਲਾਈਵ ਤਿਆਰ ਕਰਕੇ ਦਿਖਾਵਾਂਗੇ।
ਸਰ, ਨਾਲ ਨਾਲ ਸਾਨੂੰ ਦੱਸੀ ਵੀ ਜਾਓਗੇ ਤੁਸੀਂ ਕੀ ਕੀ ਚੀਜ਼ਾਂ ਯੂਜ਼ ਕਰ ਰਹੇ ਹੋ।
ਹਾਂਜੀ, ਬਿਲਕੁਲ ਜੀ। ਸਭ ਤੋਂ ਪਹਿਲਾਂ ਤਾਂ ਜੀ ਮੈਂ ਮੱਖਣੀ ਗ੍ਰੇਵੀ ਅੱਜ ਪ੍ਰਿਪੇਅਰ ਕੀਤੀ ਹੈ ਐਂਡ ਮੱਖਣੀ ਗ੍ਰੇਵੀ ਵਾਸਤੇ ਜੀ ਐਂਡ ਚਲੋ ਮੱਖਣੀ ਗ੍ਰੇਵੀ ਅੱਜ ਅਸੀਂ ਪ੍ਰਿਪੇਅਰ ਕੀਤੀ ਹੈ। ਐਂਡ ਮੱਖਣੀ ਗ੍ਰੇਵੀ ਵਾਸਤੇ ਜੀ ਜੋ ਕਿ ਜੋ ਟਮਾਟੋ ਬੇਸ ਗ੍ਰੇਵੀ ਇੱਕ ਪ੍ਰੋਪਰ, ਜੋ ਕਿ ਮੈਂ ਸਟੂਡੈਂਟਸ ਨੂੰ ਚਲੋ ਪਹਿਲਾਂ ਮੈਂ ਆਲਰੇਡੀ ਡਿਸਕ੍ਰਾਈਬ ਕਰ ਚੁੱਕਿਆ। ਐਂਡ ਟਮਾਟੋ ਬੇਸ ਗ੍ਰੇਵੀ ਹੈ ਜਿਸ ਦੇ ਵਿੱਚ ਅਸੀਂ tomato, onions and ginger garlic use ਕਰਦੇ ਹਾਂ। ਐਂਡ ਉਸ ਨੂੰ ਇੱਕ ਵਾਰੀ ਮੈਂ ਚੰਗੀ ਤਰ੍ਹਾਂ ਪਹਿਲਾਂ ਇੱਕ ਸੌਤੇ ਕਰਕੇ, then ਆਪਣੇ ਜੋ ਖੜੇ ਸਪਾਈਸਿਸ ਹੈ, ਡਰਾਈ ਸਪਾਈਸਿਸ, ਉਹਨਾਂ ਨੂੰ ਐਡ ਕਰਕੇ ਐਂਡ ਆਪਣੇ ਜੋ ਹੋਲ ਸਪਾਈਸਿਸ ਜਿੱਦਾਂ ਕਿ ਸਾਡੇ ਕੋਰੀਐਂਡਰ, ਜੀਰਾ ਪਾਊਡਰ, ਸਾਲਟ, ਟਰਮਰਿਕ, ਦੇਗੀ ਮਿਰਚ, ਇਹ ਸਭ ਕੁਝ ਐਡ ਕਰਕੇ ਐਂਡ ਉਹਨਾਂ ਨੂੰ ਇੱਕ ਫਾਈਨ ਫਾਈਨ ਇੱਕ ਮੈਸ਼ੀ ਪੇਸਟ ਬਣਾ ਲੈਣਾ, ਜੋ ਕਿ ਤੁਸੀਂ ਦੇਖ ਸਕਦੇ ਹੋ। ਇਸ ਦੇ ਮੈਂ ਪ੍ਰੋਪਰ ਫਾਈਨ ਮੈਸ਼ੀ ਪੇਸਟ ਬਣਾ ਲਈ ਜਿੰਨਾ ਚਿਰ ਤੱਕ ਇਹ ਪ੍ਰੋਪਰ ਮੈਸ਼ ਨਾ ਹੋਵੇ। ਇਹਨੂੰ ਪ੍ਰੋਪਰ ਮੈਸ਼ ਹੋਣ ਤੋਂ ਬਾਅਦ ਇਸ ਨੂੰ ਮੈਂ ਗ੍ਰਾਈਂਡ ਕਰਕੇ ਇੱਕ ਇਹਦੀ ਸਮੂਥ ਪੇਸਟ ਬਣਾ ਲਈ ਐਂਡ ਪੇਸਟ ਨੂੰ ਫਿਰ ਸਟ੍ਰੇਨ ਕਰ ਲਿਆ। ਐਂਡ ਇਸ ਦੇ ਨਾਲ ਨਾਲ ਇਸ ਦੇ ਨਾਲ ਨਾਲ ਮੈਂ ਯੂਜ਼ ਕੀਤੀ ਕੈਸ਼ੂ ਐਂਡ ਮੈਲਨ ਪੇਸਟ, ਜੋ ਕਿ ਕਾਜੂ ਐਂਡ ਮਗਜ਼, ਇਹਨਾਂ ਨੂੰ ਮੈਂ ਬੋਇਲ ਕਰਕੇ ਐਂਡ then grind ਕਰ ਲਿਆ। ਇਸ ਦੀ ਬਹੁਤ ਹੀ ਸਮੂਥ ਪੇਸਟ ਬਣਾ ਲਈ, ਜੋ ਕਿ ਸਾਡੀ ਮੱਖਣੀ ਗ੍ਰੇਵੀ ਵਾਸਤੇ ਬਹੁਤ ਹੀ ਜ਼ਰੂਰੀ ਹੈ, ਬਹੁਤ ਹੀ ਮੇਨ ਹੈ।
ਬੱਚਿਆਂ ਨੂੰ ਰੋਜ਼ ਅਲੱਗ-ਅਲੱਗ ਡਿਸ਼ਿਸ ਤਿਆਰ ਕਰਨੀਆਂ ਸਿਖਾਈਆਂ ਜਾਂਦੀਆਂ ਨੇ?
ਹਾਂਜੀ, ਬਿਲਕੁਲ।
ਕੀ ਕੀ ਹੋ ਇਸ ਤੋਂ ਇਲਾਵਾ ਹੋਰ ਕੀ ਕੀ ਡਿਸ਼ਿਸ ਜਿਹੜੀਆਂ ਬੱਚੇ ਤਿਆਰ ਕਰਦੇ ਨੇ?
ਇੱਥੇ ਬੱਚਿਆਂ ਨੂੰ Indian Indian cuisine, continental cuisine, tandoor, Italian, Chinese and ਕਾਫੀ ਸਾਰੇ ਜੋ ਕਿ ਫੇਮਸ ਕੁਜ਼ੀਨ ਹੈਗੇ ਨੇ, ਸਾਰੇ ਬੱਚਿਆਂ ਨੂੰ ਸਿਖਾਏ ਜਾਂਦੇ ਨੇ, ਉਹ ਵੀ ਟੋਟਲੀ ਫ੍ਰੀ ਆਫ ਕੋਸਟ।
ਹੂੰ ਤੇ ਬੱਚੇ ਇੱਥੋਂ ਸਿੱਖ ਕੇ ਇਹਨਾਂ ਦੀਆਂ ਪਲੇਟਸਮੈਂ ਪਲੇਸਮੈਂਟਸ ਜਿਹੜੀਆਂ ਉਹ ਵੀ ਕਰਵਾਈਆਂ ਜਾਂਦੀਆਂ ਨੇ?
ਹਾਂਜੀ, ਪਲੇਸਮੈਂਟ ਕਰਾਈ ਜਾਂਦੀ ਹੈ। ਰੀਸੈਂਟਲੀ ਸਾਡੇ ਇੰਸਟੀਚਿਊਟ ਦੇ ਬੱਚੇ, ਜੋ ਕਿ ਬਹੁਤ ਹੀ ਫੇਮਸ ਹੋਟਲ ਹੈਗਾ ਹੈ ਫੇਅਰਫੀਲਡ ਬਾਈ ਮੈਰੀਅਟ, ਜੋ ਕਿ ਬਹੁਤ ਫੇਮਸ ਹੋਟਲ ਹੈਗਾ, ਉੱਥੇ ਸਾਡੇ ਸਟੂਡੈਂਟਸ ਹੈਗੇ ਇੰਟਰਨਸ਼ਿਪ ਕਰਦੇ ਪਏ ਨੇ। ਕੁਝ ਸਟੂਡੈਂਟ ਸਾਡੇ ਕਿਚਨ ਵਿੱਚ ਇੰਟਰਨਸ਼ਿਪ ਕਰਦੇ ਪਏ ਨੇ, ਕੁਝ ਬੇਕਰੀ ਵਿੱਚ ਕਰਦੇ ਪਏ ਨੇ, ਕੁਝ ਸਟੀਵਰਡ ਵਿੱਚ ਕਰਦੇ ਪਏ ਨੇ ਐਂਡ ਕੁਝ ਅਕਾਊਂਟੈਂਟ ਦੇ ਵਿੱਚ ਵੀ ਸਾਡੇ ਸਟੂਡੈਂਟਸ ਆਪਣੀ ਇੰਟਰਨਸ਼ਿਪ ਕਰਦੇ ਪਏ ਨੇ।
ਕੋਰਸ ਦੀ ਗੱਲ ਕਰੀਏ ਤਾਂ ਕਿੰਨੀ ਦੇਰ ਲਈ ਇਹ ਕੋਰਸ ਜਿਹੜਾ ਹੈ ਚੱਲਦਾ ਹੈ?
ਕੋਰਸ, ਇਹ ਕੋਰਸ ਹੈਗਾ ਅਰਾਊਂਡ ਫਾਈਵ ਟੂ ਸਿਕਸ ਮੰਥਸ the student the course ਹੈਗਾ ਹੈ।
ਸੋ ਬੱਚਿਆਂ ਨਾਲ ਵੀ ਗੱਲਬਾਤ ਕਰ ਰਹੇ ਹਾਂ, ਬੱਚੇ ਇੱਥੇ ਤਿਆਰ ਕਰ ਰਹੇ ਨੇ। ਆਓ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਮੈਮ ਦਿਲਬਾਗ ਸਿੰਘ ਹੈ ਜੀ।
ਦਿਲਬਾਗ ਸਿੰਘ ਜੀ, ਕੀ ਤਿਆਰ ਕਰ ਰਹੇ ਹੋ?
ਮੈਮ, ਮੈਂ ਲੱਛਾ ਪਰਾਠਾ ਤਿਆਰ ਕਰ ਰਿਹਾ ਜੀ।
ਕਿੰਨੀ ਦੇਰ ਹੋ ਗਈ ਤੁਹਾਨੂੰ ਇਸ ਇੰਸਟੀਚਿਊਟ ਦੇ ਵਿੱਚ ਆਏ?
ਮੈਮ, ਮੈਨੂੰ ਅਜੇ ਇੱਕ ਮਹੀਨਾ ਹੋਇਆ ਜੀ।
ਇੱਕ ਮਹੀਨੇ ਦੇ ਵਿੱਚ ਕੀ ਕੀ ਸਿੱਖਿਆ?
ਕਾਫੀ ਕੁਛ ਮੈਮ ਸਿੱਖ ਗਿਆ, ਕਟਿੰਗ ਕਰਨਾ ਸਿੱਖ ਗਿਆ, ਪਿਆਜ਼ ਦੀ ਕਟਿੰਗ, ਸਬਜ਼ੀਆਂ ਦੀ ਕਟਿੰਗ, ਮਸਾਲਿਆਂ ਦਾ ਪਤਾ ਲੱਗ ਗਿਆ ਜੀ। ਹੋਰ ਵੀ।
ਸਕਿੱਲ ਡਿਵੈਲਪਮੈਂਟ ਦੇ ਵਿੱਚ ਹੋਰ ਬਹੁਤ ਸਾਰੇ ਕੋਰਸ ਨੇ, ਇਸ ਕੋਰਸ ਨੂੰ ਹੀ ਕਿਉਂ ਤੁਸੀਂ ਚੂਜ਼ ਕੀਤਾ?
ਸ਼ੌਂਕ ਆ ਮੈਡਮ ਮੇਰਾ ਖਾਣਾ ਬਣਾਉਣਾ, ਹਾਂਜੀ, ਨਾਲੇ ਘਰ ਦੀ ਨੂੰ ਸੁੱਖ ਹੋ ਜੂ।
ਸ਼ੌਂਕ ਹੈ? ਅੱਛਾ ਜੀ, ਹੋਰ?
ਹਾਂਜੀ। ਹੋਰ ਕੋਰਸ ਕਰਕੇ ਮੈਮ ਮੇਰਾ ਇਹ ਆ ਵੀ ਚਲੋ ਮੈਂ ਬਾਹਰ ਜਾਵਾਂ ਕਿਸੇ ਹੋਟਲ ਜਾਂ ਕਿਸੇ ਰੈਸਟੋਰੈਂਟ ਜਾਂ ਆਪਣਾ ਰੈਸਟੋਰੈਂਟ ਖੋਲ੍ਹਾਂਗਾ।
ਹੂੰ ਹੂੰ
ਉਹਦੇ ਵਿੱਚ ਵੀ ਕਿਸੇ ਨੂੰ ਸ ਬੰਦਾ ਰੱਖਣ ਤੋਂ ਪਹਿਲਾਂ ਆਪ ਨੂੰ ਆਪ ਨੂੰ ਜਾਂਚ ਹੋਣੀ ਚਾਹੀਦੀ ਹੈ ਮੈਮ, ਤਾਂ ਕਰਕੇ ਮੈਂ ਕੋਰਸ ਚੁਣਿਆ ਜੀ।
ਹੂੰ ਫਿਊਚਰ ਪਲਾਨ ਕੀ ਨੇ ਫਿਰ?
ਫਿਊਚਰ ਪਲਾਨ ਮੈਮ, ਬਿਜ਼ਨਸਮੈਨ ਬਣਨਾ ਇੱਕ, ਇਹੀ ਫਿ ਹਾਂਜੀ।
ਬਿਜ਼ਨਸ ਸ਼ੈਫ ਸ਼ੈਫ ਦੇ ਫੀਲਡ 'ਚ, ਕੁਕਿੰਗ ਦੇ ਫੀਲਡ 'ਚ।
ਸ਼ੈਫ ਸ਼ੈਫ ਦੇ ਫੀਲਡ 'ਚ ਵੀ ਮੈਮ ਇੱਕ ਬਿਜ਼ਨਸ ਆ ਆਪਣੇ ਅਕੋਰਡਿੰਗ। ਕਿਸੇ ਦੇ ਥੱਲੇ ਲੱਗ ਕੇ ਕੰਮ ਕੋਈ ਵੀ ਕਰੋਗੇ ਤਾਂ ਉਹ ਗਾਲਾਂ ਹੀ ਪੈਣੀਆਂ। ਉਸ ਤੋਂ ਪਹਿਲਾਂ ਜਿਹੜਾ ਤੁਸੀਂ ਉਹ ਟਾਈਮ ਵੇਸਟ ਕਰਨਾ ਵਾ, ਇਹ ਇਹਨੂੰ ਚੰਗਾ ਤੁਸੀਂ ਕਿਸੇ ਕੋਲ ਸਿੱਖੋ, ਕਿਸੇ ਗੁਰੂ ਤੋਂ।
ਇਸ ਕੋਰਸ ਤੋਂ ਕੀ ਫਾਇਦਾ ਹੈ ਤੁਹਾਨੂੰ? ਇਹ ਜਿਹੜਾ ਕੋਰਸ ਹੈ ਬਾਹਰ ਵੀ ਕਰਾਇਆ ਜਾਂਦਾ, ਬਹੁਤ ਸਾਰੇ ਪੈਸੇ ਲੱਗਦੇ ਨੇ, ਇਸ ਕੋਰਸ ਤੋਂ ਕੀ ਫਾਇਦਾ?
ਮੈਮ, ਫਾਇਦਾ ਤਾਂ ਆਪਣੀ ਮਿਹਨਤ।
ਖਾਸ ਕਰ ਇਸ ਇੰਸਟੀਚਿਊਟ ਦੇ ਵਿੱਚ।
ਮੈਮ, ਪਹਿਲੀ ਗੱਲ ਤਾਂ ਇਹ ਫਰੀ ਹੈਗਾ ਆ।
ਹੂੰ
ਦੂਸਰੀ ਗੱਲ ਆ ਮੈਮ, ਬਾਹਰ ਜਿੱਥੋਂ ਵੀ ਸਿੱਖਦੇ ਹਾਂ ਅਤੇ ਕੋਈ ਸਿਖਾਉਂਦਾ ਨਹੀਂ ਚੱਜ ਨਾਲ, ਪੈਸੇ ਵੀ ਲੈ ਲੈਂਦੇ, ਕੋਈ ਸਿਖਾਉਂਦਾ ਨਹੀਂ ਆ। ਦੂਸਰੀ ਗੱਲ, ਰਾਊਡਲੀ ਬੜਾ ਬੋਲਦੇ ਆ। ਕਿਸੇ ਸਟੂਡੈਂਟ ਨਾਲ ਕਿਸੇ ਕੋਈ ਵੀ ਗੱਲ ਹੋਵੇ, ਜਿੱਦਾਂ ਹੁਣ ਸਾਡੇ ਜਸਕਰਨ ਸਰ ਆ, ਕੋਈ ਵੀ ਚੀਜ਼ ਕਹਿਣੀ ਇਹਨਾਂ ਪਿਆਰ ਨਾਲ ਸਮਝਾਉਣਾ ਪਹਿਲਾਂ, ਜੇ ਨਹੀਂ ਵੀ ਸਮਝ ਆਊ ਦੁਬਾਰਾ ਸਮਝਾਉਣਾ ਆ।
ਹੂੰ
ਇਹ ਚੀਜ਼ ਵਧੀਆ ਲੱਗੀ ਮੈਨੂੰ ਉਹਨਾਂ ਦੀ।
ਸੋ ਹੋਰ ਵੀ ਬੱਚੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਕੀ ਨੇਮ ਹੈ ਤੁਹਾਡਾ?
ਮਨਪ੍ਰੀਤ ਸਿੰਘ।
ਮਨਪ੍ਰੀਤ ਸਿੰਘ ਜੀ, ਕੀ ਸਿੱਖਿਆ ਤੁਸੀਂ ਇਸ ਇੰਸਟੀਚਿਊਟ ਦੇ ਵਿੱਚ?
ਵਾਧੂ ਕੁਛ ਸਿੱਖ ਲਿਆ ਜੀ, ਬਟਰ ਚਿਕਨ ਬਣਾਉਣਾ ਸਿੱਖ ਲਿਆ ਜੀ, ਕੁਲਚਾ ਸਿੱਖ ਲਿਆ, ਸਭ ਕੁਛ ਸਿੱਖ ਲਿਆ ਜਿੰਨਾ ਕੁ ਆਉਂਦਾ ਜੀ।
ਹੂੰ ਕਿੰਨੀ ਦੇਰ ਹੋ ਗਈ ਤੁਹਾਨੂੰ ਇਸ ਇੰਸਟੀਚਿਊਟ ਨੂੰ?
ਹਫ਼ਤਾ ਕੁ ਹੋਇਆ ਜੀ।
ਅੱਛਾ, ਹਫ਼ਤਾ ਹੀ।
ਹਾਂਜੀ।
ਤੇ ਇਸ ਇੰਸਟੀਚਿਊਟ ਦੇ ਵਿੱਚੋਂ ਕਿੱਦਾਂ ਦੇ ਫਾਇਦੇ ਤੁਸੀਂ ਤੁਹਾਨੂੰ ਮਿਲੇ ਨੇ?
ਫਾਇਦਾ ਸਭ ਕੁਛ ਸਹੀ ਆਉਣ ਦਿਆ ਹੈ। ਬਾਹਰ ਜਾਓ ਤਾਂ ਡੇਢ ਦੋ ਲੱਖ ਦਾ ਕੋਰਸ ਹੁੰਦਾ ਹੈ।
ਹੂੰ
ਇੰਸਟੀਚਿਊਟ ਜਿਹੜੇ ਤੇ ਸਹੀ ਹੈ, ਬਾਹਰ ਜਾਣ ਲਈ ਵ ਵਧੀਆ ਹੈ।
ਰੈਫਰੈਂਸ ਕਿੱਥੋਂ, ਕਿੰਨਾਂ ਨੇ ਇਸ ਇੰਸਟੀਚਿਊਟ ਦੇ ਬਾਰੇ ਤੁਹਾਨੂੰ ਜਾਣਕਾਰੀ ਦਿੱਤੀ?
ਉੱਦਾਂ ਹੀ ਔਨਲਾਈਨ ਦੋਸਤ ਕਰਦੇ ਸੀ ਪਹਿਲਾਂ, ਉਹਨਾਂ ਨੇ ਦੱਸਿਆ ਸੀ। ਫਿਰ ਇਸ ਕਰਕੇ ਇੱਥੇ ਆ ਗਏ।
ਸੋ ਅੱਗੇ ਹੋਰ ਵੀ ਵੀਰ ਜੀ, ਉਹਨਾਂ ਨਾਲ ਗੱਲਬਾਤ ਕਰਦੇ ਸਟੂਡੈਂਟਸ ਨਾਲ। ਕੀ ਨਾਮ ਹੈ ਸਰ ਤੁਹਾਡਾ?
My name is Manmeet Singh.
Manmeet Singh ji, ਕੀ ਤਿਆਰ ਕਰ ਰਹੇ ਹੋ ਤੁਸੀਂ?
Ma'am, lachha paratha.
Lachha paratha. ਤੇ ਕਿੰਨੀ ਦੇਰ ਹੋ ਗਈ ਹੈ ਤੁਹਾਨੂੰ ਇਸ ਇੰਸਟੀਚਿਊਟ ਦੇ ਵਿੱਚ?
Ma'am, two months.
Two months ਹੋ ਗਏ।
Yes
ਟੂ ਮੰਥਸ ਦੇ ਵਿੱਚ ਲੱਛੇ ਪਰੌਂਠੇ ਤੋਂ ਇਲਾਵਾ ਹੋਰ ਕੀ ਕੀ ਸਿੱਖਿਆ?
ma'am, many of things, Italian things, Chinese, Indians cuisine सीखी मैम।
ਤੇ ਥੋੜਾ ਦੱਸੋਗੇ ਸਾਨੂੰ ਲੱਛਾ ਪਰੌਂ- ਪਰੌਂਠਾ ਜਿਹੜਾ ਕਿੱਦਾਂ ਤਿਆਰ ਕਰਦੇ ਹੋ?
ਫਸਟ ਆਫ ਆਲ ਮੈਮ, ਆਪਣਾ ਮਤਲਬ ਜਿਸ ਤਰ੍ਹਾਂ ਆਪਾਂ ਸੇਮ ਕੁਆਂਟਿਟੀ ਮੈਦਾ ਹੈ ਤੇ ਸੇਮ ਕੁਆਂਟਿਟੀ ਆਪਾਂ ਆਟੇ ਦੀ ਲੈਣੀ ਹੈ।
ਹੂੰ
ਉਸ ਤੋਂ ਬਾਅਦ ਆਪਾਂ ਸੇਮ ਕੁਆਂਟਿਟੀ ਲੈ ਕੇ ਉਸ ਤੋਂ ਬਾਅਦ ਉਹਦੇ ਵਿੱਚ ਵਾਟਰ ਡਾਲ ਕੇ ਕਿ ਆਪਾਂ ਮੈਦੇ ਨੂੰ ਅਤੇ ਆਟੇ ਨੂੰ ਗੁੰਨ ਕੇ ਅੱਛੀ ਤਰ੍ਹਾਂ ਦੇ ਨਾਲ ਉਹਦੇ ਵਿੱਚ ਆਇਲ ਅਤੇ one table spoon oil then थोड़ा सा सॉल्ट डालना है कि थोड़ा सा अपना मिक्सचर अच्छी तरह से तैयार हो जाए, डो अच्छी तरह से बन जाए। उसके बाद हमने इसको ऐस इस तरह सा पेड़ा बनाना है, ठीक है। इसके बाद पेड़ा बनाने के बाद हमने इसको गोल कट कर अच्छी तरह से बेल कर उसके बाद हम उसके ऑयलिंग करेंगे और उसके बाद आटा की आटे की स्टफिंग डालने के बाद हमारा लच्छा पराठा तैयार हो जाएगा।
ਇਹ ਸਾਰਾ ਕੁਝ ਇੱਥੋਂ ਸਿੱਖਿਆ ਕਿ ਪਹਿਲਾਂ ਵੀ ਤੁਹਾਨੂੰ ਨੌਲੇਜ ਸੀ ਇਸ ਬਾਰੇ?
यहाँ से सीखा मैम।
यहाँ से सीखा है।
Yes ma'am.
और क्या इस इस इंस्टीट्यूट में आकर क्या फ़ायदे हुए हैं?
मैम, मेरा अ, मतलब कि मैंने मेरा बाहर का जाने का सपना था, इसलिए मैंने इसी इंस्टीट्यूट को चूज़ किया कि मुझे यहाँ से बहुत कुछ मिल अ, सीखने को मिला।
Free of cost?
Yes ma'am, free of cost.
किसी तरह का कोई पैसा?
No ma'am.
और यहाँ का एटमॉस्फेयर कैसा है?
अच्छा मैम.
सभी का?
Yes ma'am.
Future plan क्या है?
Future for going to abroad for my further studies and be a chef.
Going to ਸੋ ਇਹ ਤੁਸੀਂ ਦੇਖਿਆ ਕਿ ਬੱਚਿਆਂ ਦੇ ਬਹੁਤ ਵੱਡੇ ਵੱਡੇ ਸੁਪਨੇ ਨੇ। ਕਿਸੇ ਦਾ ਬਾਹਰ ਜਾਣ ਦਾ ਸੁਪਨਾ ਹੈ, ਕਿਸੇ ਦਾ ਇਸ ਫੀਲਡ ਦੇ ਵਿੱਚ ਬਿਜ਼ਨਸ, ਆਪਣਾ ਬਿਜ਼ਨਸ ਡਿਵੈਲਪ ਕਰਨ ਦਾ ਸੁਪਨਾ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਹੈ ਪ੍ਰਧਾਨ ਮੰਤਰੀ ਕੌਸ਼ਲ ਵਿਕਾਸ ਯੋਜਨਾ ਦੇ ਤਹਿਤ ਇਹ ਬੱਚੇ, ਬਹੁਤ ਸਾਰੇ ਹੋਰ ਵੀ ਨੌਜਵਾਨ ਨੇ ਜਿਹੜੇ ਇੱਥੋਂ ਜਿਹੜਾ ਹੈ ਸਕਿੱਲ ਡਿਵੈਲਪਮੈਂਟ ਦੇ ਬਹੁਤ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਕੋਰਸ ਕਰ ਰਹੇ ਨੇ। ਸਰ, ਮੈਂ ਕਰਨ ਸਰ ਇੱਕ ਵਾਰ ਫਿਰ ਤੁਹਾਨੂੰ ਪੁੱਛਣਾ ਚਾਹਾਂਗੀ ਕਿ ਜਿਹੜਾ ਇਹ ਕੋਰਸ ਕਰ ਰਹੇ ਹੋ, ਇਸ ਦੀ ਇੱਕ ਵਾਰ ਲੋਕੇਸ਼ਨ ਸਾਰਿਆਂ ਨੂੰ ਤੁਸੀਂ ਦੱਸ ਦਿਓ।
ਜੀ ਮੈਮ। ਮੈਮ, ਇਸ ਦੀ ਲੋਕੇਸ਼ਨ ਹੈਗੀ ਹੈ ਅੰਮ੍ਰਿਤਸਰ ਲਾਹੌਰੀ ਗੇਟ ਐਂਡ ਲਾਹੌਰੀ ਗੇਟ ਦੇ ਬਿਲਕੁਲ ਨਾਲ ਹੀ ਸਾਡਾ ਬੈਂਕ ਹੈ, bank of Baroda.
ਹੂੰ
Bank of Baroda ਦੇ ਬਿਲਕੁਲ ਨਾਲ ਸਾਡਾ institute I S D, Institute for Skill Development.
Timing Ki institute the?
Timing ma'am, हमारे यहाँ पे दो क्लासेस होती हैं, एक nine to one and second is one to five.
ਸੋ ਇਹ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਾਰੇ ਸਟੂਡੈਂਟਸ ਹੁੰਦੇ ਨੇ ਜਿਹੜੇ ਘਰ ਦੇ ਵਿੱਚ ਬੁ- ਜਿਨ੍ਹਾਂ ਦੇ ਬਹੁਤ ਸਾਰੀਆਂ ਮਜਬੂਰੀਆਂ ਹੁੰਦੀਆਂ ਨੇ, ਪੈਸੇ ਨੂੰ ਲੈ ਕੇ ਉਹ ਵੱਡੇ ਵੱਡੇ ਇੰਸਟੀਚਿਊਟਸ ਦੇ ਵਿੱਚ ਜਾ ਕੇ ਐਦਾਂ ਦੇ ਜਿਹੜੇ ਨੇ ਉਹ ਕੋਰਸ ਨਹੀਂ ਕਰ ਸਕਦੇ। ਸੋ ਉਹ ਸਟੂਡੈਂਟਸ ਇੱਥੇ ਕੋਰਸ ਜਿਹੜਾ ਹੈ ਫ੍ਰੀ ਦੇ ਵਿੱਚ, ਬਿਲਕੁਲ ਫ੍ਰੀ ਆਫ ਕੋਸਟ ਉਹ ਕੋਰਸ ਕਰ ਸਕਦੇ ਨੇ। ਕਰਨ ਜੀ, ਮੇਰੇ ਲਈ ਫਿਰ ਲੱਛਾ ਪਰੌਂਠਾ ਜਿਹੜਾ ਉਹ ਤਿਆਰ ਹੋ ਚੁੱਕਿਆ ਕਿ ਨਹੀਂ?
हाँ जी मैम, बिल्कुल, ये सब पहले आपके लिए तैयार कराया मैंने।
आपके लिए ਤਿਆਰ, ਲਾਓ ਜੀ।
जी मैम, एक मिनट, ओके।
ਸੋ ਇਹ ਸਟੂਡੈਂਟਸ ਨੇ ਜਿਹੜਾ ਲੱਛਾ ਪਰੌਂਠਾ, ਇਸ ਦੇ ਨਾਲ ਪਨੀਰ, ਸ਼ਾਹੀ ਪਨੀਰ ਰੈਡੀ ਕੀਤਾ ਹੈ, ਦੇਖ ਸਕਦੇ ਹੋ।
ਐਂਡ हाँ जी, शाही पनीर। एंड मैंने सैलेड प्रिपेयर करके रखा है, कोल्ड सैंडविच, कोल्ड सैलेड।
ठीक है, लाइए लाइए टेस्ट। अब इनको हम टेस्ट भी करके देखेंगे कि ये कैसा बना है। ਸੋ ਦੇਖ ਸਕਦੇ ਹੋ ਕਿ ਬਹੁਤ ਹੀ ਦੇਖਣ ਦੇ ਵਿੱਚ ਤਾਂ ਬਹੁਤ ਹੀ ਖੂਬਸੂਰਤ ਲੱਗ ਰਿਹਾ। ਹੁਣ ਇਸ ਨੂੰ ਖਾਣ ਦੇ ਵਿੱਚ ਵੀ ਦੇਖਦੇ ਹਾਂ ਕਿ ਕਿੰਨਾ ਕੁ ਇਹ ਟੇਸਟੀ ਹੈ। ਇਹ ਸਾਰਾ ਕੁਝ ਬੱਚੇ ਖੁਦ ਹੀ ਤਿਆਰ ਕਰਦੇ ਨੇ। ਬੱਚੇ ਜਿਹੜੇ ਨੇ ਇੱਥੇ ਆ ਕੇ ਅਲੱਗ-ਅਲੱਗ ਡਿਸ਼ਿਜ਼ ਬਣਾ ਕੇ ਟੇਸਟ ਕਰਵਾਉਂਦੇ ਨੇ। ਸੋ ਨਾਲ ਸੈਲਡ ਵੀ ਜਿਹੜਾ ਉਹ ਮੈਨੂੰ ਮਿਲ ਗਿਆ ਹੈ, ਦੇਖ ਸਕਦੇ ਹੋ। ਸੋ ਹੁਣ ਅਸੀਂ ਇਹਨਾਂ ਨੂੰ ਟੇਸਟ ਕਰਦੇ ਹਾਂ। ਆਓ ਦੇਖਦੇ ਹਾਂ ਕਿੱਦਾਂ ਦਾ ਬਣਿਆ ਲੱਛਾ ਪਰੌਂਠਾ। ਸੋ ਮੈਨੂੰ ਤਾਂ ਇਹ ਲੱਛਾ ਪਰੌਂਠਾ ਬਹੁਤ ਟੇਸਟੀ ਲੱਗਾ। ਨਮਕ ਵੀ ਬਿਲਕੁਲ ਜਿਹੜਾ ਸ਼ਾਹੀ ਪਨੀਰ ਦੇ ਵਿੱਚ ਪਰਫੈਕਟ ਹੈ, ਸੈਲਡ ਵੀ ਬਹੁਤ ਟੇਸਟੀ ਹੈ। ਤੇ ਜੇ ਤੁਸੀਂ ਵੀ ਇੱਦਾਂ ਦੇ ਹੀ ਟੇਸਟੀ ਟੇਸਟੀ ਖਾਣਾ ਬਣਾਉਣ ਦੇ ਸ਼ੌਕੀਨ ਹੋ, ਖਾਣਾ ਖਾਣਾ ਚਾਹੁੰਦੇ ਹੋ ਤੇ ਆਪਣੇ ਜਿਹੜੇ ਭਵਿੱਖ ਦੇ ਵਿੱਚ ਸ਼ੈਫ ਦੇ ਕੁਕਿੰਗ ਦੇ ਕੈਰੀਅਰ ਦੇ ਵਿੱਚ ਅੱਗੇ ਵਧਣਾ ਚਾਹੁੰਦੇ ਹੋ, ਤਾਂ ਜ਼ਰੂਰ ਇੱਥੇ ਆ ਕੇ ਇਸ ਇੰਸਟੀਚਿਊਟ ਦੇ ਵਿੱਚ ਐਡਮਿਸ਼ਨ ਲਓ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.